ਅਮਲੋ ਤੇ ਖਵਾਨੋ ਦੇ ਵਿੱਚ ਤੇ ਇਸ ਸਾਲ ਦੀ ਤੀਜੀ ਨੈਸ਼ਨਲ ਲੋਕ ਤਾਲਕ ਦਾ ਆਯੋਜਨ ਕੀਤਾ ਗਿਆ ਹੈਗਾ ਟੋਟਲ ਅਸੀਂ 11 ਬੈਂਚ ਲਗਾਏ ਨੇ 8 ਬੈਂਚ ਇਸ ਹੈਡਕ quarters ਤੇ ਹੈ 2 ਬੈਂਚ ਅਮਲੋ ਹੈ ਤੇ ਇੱਕ ਖਵਾਨੋ ਹੈਗਾ ਤੇ ਟੋਟਲ ਅਸੀਂ ਸੀਟਸ ਟੇਕ ਅਪ ਕਰ ਰਹੇ ਹਾਂ 8786 ਇੱਕ ਗਿਣਤੀ ਥੋੜੀ ਜਿਹੀ ਵਾਧੂ ਸਕਦੀ ਹੈ ਕਿਉਂਕਿ ਕਈ ਵਾਰ ਪਾਰਟੀਆਂ ਸ ਲੋਕਤਾਲ ਦੇ ਲੋਲੇ ਦੇ ਨਵਾਕ ਵੀ ਦਿਖਾ ਦੇ ਦਿੰਦੇ ਕਿ ਸਾਡਾ ਚ ਲੋਕਤਾਲ ਚ ਕੇਸ ਲਗਾਇਆ ਜਾਵੇ ਤਾਂ ਉਸ ਚ ਰਜਾਵਾ ਹੋ ਸਕਦਾ ਇਹਦੇ ਵਿੱਚੋਂ ਅਸੀਂ 635 ਪ੍ਰੀਲੀਟਿਗੇਟਿਵ ਕੇਸਿਸ ਹੈਗੇ ਆ ਤੇ 2151 ਜਿਹੜੇ ਕੋਰਟਸ ਪੈਡਿੰਗ ਕੇਸਿਸ ਹੈਗੇ ਆ ਉਹਨਾਂ ਉਹ ਆ ਚ ਲਗਾਏ ਹੈਗੇ ਆ ਇਹ ਫਿਗਰ ਪਿਛਲੇ ਸਾਲ ਦੀ ਫਿਗਰ ਨਾਲੋਂ ਥੋੜ੍ਹ ਪਿਛਲੇ ਲੋਕਾਂ ਦਾ ਦੀ ਫਿਗਰ ਨਾਲੋਂ ਘੱਟ ਹੈ ਕਿਉਂਕਿ ਇਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਤਾਂ ਹੈਗੇ ਆ ਉਹ ਸੱਚੇਵੇਂ ਹੈ ਨਹੀਂ ਚਲੋ ਫਤੇਗੜ ਸਾਹਿਬ ਬਾਹਰ ਗੁਰੂ ਜੀ ਦੀ ਗੱਪ ਹੈਗੀਏ ਕਿ ਬਾੜ ਨਹੀਂ ਆਈ ਬਟ ਇਫੈਕਟ ਜ਼ਰੂਰ ਆਇਆ ਹੈਗਾ ਉਹਦਾ ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈਗਾ ਕਿ ਕਿਸੇ ਦੇ रिश्तेदार ਦੇ ਘਰ ਬਾੜ ਆ ਗਈ ਤੇ ਬੰਦੇ ਸੈ ਉੱਥੇ ਸਹਾਇਤਾ ਵਾਸਤੇ ਗਏ ਦੇ ਇਸ ਕਾਰਨ ਐਤ ਕੀ ਥੋੜਾ ਜਿਹਾ ਜੋਸ਼ ਘਟਾ ਹੈਗਾ ਪਿਛਲੀ ਲੋਕਦਾਨਾਂੋਂ ਪਰ ਸਾਨੂੰ ਉਮੀਦ ਹੈ ਕਿ ਵੱਤ ਵੱਤ ਲੋਕਾਂ ਦੇ ਖਿਸਾ ਦੇ ਫੈਸਲੇ ਹੋਣਗੇ ਔਰ ਪ੍ਰੀਲੀਟਿਗੇਟਿਵ ਕੇਸਿਸ ਦੀ ਕੀਮਤੀ 735 ਆ ਹੁਣ ਤੁਸੀਂ ਕੋ ਪੁੱਛੋਗੇ ਕਿ ਪ੍ਰੀਲੀਟਿਗੇਟਿਵ ਕੇਸਿਸ ਕੀ ਆ ਇਹ ਉਹ ਕੇਸਿਸ ਆ ਜਿਨ੍ਹਾਂ ਨੇ ਜਿਹਦਾ ਸਮਝੌਤਾ ਨਾ ਹੋਵੇ ਤੇ ਕੋਰਟ ਦੇ ਵਿੱਚ ਆ ਕੇ ਕੋਡਾ ਭਾਰ ਉਹਦਾ ਨਾ ਹੈਗਾ ਕਿਸਾ ਦਾ 180 ਹੁਣ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਜਤ ਜਤਨ ਨਾਲ ਇਹ ਪ੍ਰੀਲੀਟਿਗੇਟਿਵ ਕੇਸਿਸ ਵੀ ਪਹਿਲਾਂ ਹੀ ਮਕਾਮ ਦੀ ਕੋਸ਼ਿਸ਼ ਕਰਦੇ ਆਂ ਕਿ ਸਬੋਤਗਰ ਕੋ ਕਿਸੇ ਦੇ ਬੈਂਕ ਦਾ ਲੋਨ ਦੇ ਰਿਹਾ ਉਹ ਬੈਂਕ ਦਾ ਲੋਨ ਹੀ ਦੇ ਰਿਹਾ ਅਸੀਂ ਬੈਂਕ ਦੀ ਦਰਖਾਸਤ ਲੈ ਕੇ ਉਹਨੂੰ ਨੋਟਿਸ ਜੂਰ ਕਰ ਦਿੰਦੇ ਆਂ ਤੇ ਕਈ ਵਾਰ ਉਹ ਲਾਗੂ ਨਾਵਾਮੀ ਹੋ ਜਾਂਦਾ ਹੈਗਾ ਕਿਉਂਕਿ ਬੈਂਕ ਜਨੇ ਹੈਗੇ ਉਹ 몰ਤਾ ਮਾਫੀ ਨਹੀਂ ਕਰ ਸਕਦੇ ਕਿ ਜਿੰਨਾ ਬੈਂਕ ਨੇ ਬਣੀ ਦਿੱਤੀ ਆਪਣੀ ਪਰ ਕਈ ਵਾਰ ਇੰਟਰਸਟ ਦੇ ਵਿੱਚ ਉਹ ਰਿਆਦ ਦੇ ਦਿੰਦੇ ਹੈਗੇ ਆ ਕਿਉਂਕਿ ਉਹ ਪੰਜਾਬ ਸਰਕਾਰ ਨੇ ਵੀ ਬਾੜ ਦੇ ਵਿੱਚ ਸਹਿਕਾਰੀ ਸਮਿਤੀਆਂ ਨੂੰ ਕਿਹਾ ਕਿ ਤੁਸੀਂ 6 ਮਿੰਟ ਦਾ ਇੰਟਰਸਟ ਛੱਡੋ ਤੁਸੀਂ ਜਿੱਦਾਂ ਪੇਪਰਸ ਚ ਪੜਿਆ ਹੋਇਆ ਹੈਗਾ ਸੋ ਐਦਾ ਦੇ ਕੇਸਿਸ ਵੀ ਹੈਗੇ ਆ ਕਿ ਡਿਵੋਰਸ ਦੇ ਕੇਸਿਸ ਜਿਹੜੇ ਹੈਗੇ ਉਹ ਅਸੀਂ ਨੈਸ਼ਨਲ ਲੋਕ ਅਦਾਲਤ ਚ ਨਹੀਂ ਰੱਖਦੇ ਅਸੀਂ ਸਿਰਫ ਉਹ ਯੂ ਕੇਸ ਆਖਦੇ ਆ ਜਿੱਥੇ ਪਤੀ ਪਤਨੀ ਇਕੱਠੇ ਹੋ ਕੇ ਦੁਆਰ ਤੋਂ ਰਹਿ ਸਕਣ ਕਿ ਕੀ ਕੀ ਸਹੀ ਨੂੰ ਲੋਕ ਚਾਹੀਦਾ ਲੋਕਦਾਲ ਦੀ ਕਈ ਫਾਇਦੇ ਹੈਗੇ ਪਹਿਲਾ ਤਾਂ ਫਾਇਦਾ ਇਹ ਹੀ ਹੈਗਾ ਕਿ ਤੁਹਾਡਾ ਬੱਚਾ ਸਮਾਂ ਬਚਦਾ ਤੁਹਾਡੀ ਹਾਰਾਸਮੈਂਟ ਪਛਦੀਏ ਤੁਹਾਨੂੰ ਟੈਨਸ਼ਨ ਵੱਧਦੀ ਹੈ ਜੇ ਕਿਸੇ ਬੰਦੇ ਦਾ ਕੈਰੀ ਐਜੂਕੇਸ਼ਨ ਚੱਲਦਾ ਉਹ ਯਾਨੀ ਕਿ ਜਦੋਂ ਤੱਕ ਇਹ ਚੱਲਦਾ ਟੈਨਸ਼ਨ ਰਹਦੀ ਹੈਗੀ ਸੈਗੀ ਨਾਲ ਕ ਸਮਾਂ ਬਚਦਾ ਕਿ ਸਤ ਵੱਡਾ ਫਾਇਦਾ ਹੈ ਕਿ ਇਹਦੇ ਚਰਾਈ ਨਾਵੇਂ ਨਾਲ ਫੈਸਲਾ ਹੁੰਦਾ ਇਸ ਕਰਕੇ ਕੋਈ ਪਾਰਟੀ ਜਿੱਤੇ ਵੀ ਕੋਈ ਪਾਰਟੀ ਹਾਰ ਨਹੀਂ ਹੈਨੀ ਤਾਂ ਖਰ ਖੁਸ਼ੀ ਸੇ ਚੜਦੇ ਆ ਫਿਰ ਕੈਸੀ ਦੀ ਬਚਤ ਹੁੰਦੀ ਏ ਕਿ ਤੁਸੀਂ ਚੜੀ ਜਾਂਦੇ ਹੋ ਤੁਹਾਡੀ ਦਿਹਾੜੀ ਮਰਦੀ ਏ ਮੈਨਾਰਸ ਵੇਸਟ ਹੋਦੇ ਆ ਫਿਰ ਵਕੀਲ ਮੂਵੀਸ ਲੈਦੀ ਜਾਂਦੀ ਏ ਇੱਕ ਹੋਰ ਫਾਇਦਾ ਹੈਗਾ ਕਿ ਜੇਦਾ ਤੁਸੀਂ ਕੋਰਟ ਵੀ ਲਾਇਆ ਹੁੰਦਾ ਜੇਦਾ ਲੋਕਦਲ ਚ ਫੈਸਲਾ ਹੋ ਜੇ ਉਹ ਹੋ ਵਾਪਸ ਪੁੰਜ ਜਾਂਦਾ ਹੈਗਾ ਮੋٹے ਦਾ ਫਾਇਦਾ ਈ ਹੋ ਹੈਗਾ ਬਾਕੀ ਕਈ ਵਾਰੀ ਅੰਦਰ ਕੀ ਗਵੰਡੀ ਦਾ ਝਗੜਾ ਹੈਗਾ ਆਪਰਚੂਨਿਟੀ ਜਾਂਦੇ ਜਦ ਲੋਕ ਦਾਲ ਚ ਕਿਸੇ ਫੈਸਲਾ ਹੋ ਜਾਂਦਾ ਹੈ ਗਵੰਡੀ ਨੂੰ ਕੌਂਸਲ ਵਾਡੀ ਸਾਥੋਂ ਜਲਦੀ ਤੁਹਾਨੂੰ ਸਹਾਇਤਾ ਕਰੂਗਾ ਜੇ ਤੁਹਾਡੇ ਤੱਕ ਹੋਰ ਮਿਸੀਬਲ ਤਾਂ ਨਹੀਂ ਹੈ ਬਾਜੀ ਖਵਾਨੋ ਦੇ ਚ ਤਿਜ ਇਸ ਹਾਲ ਦੀ ਤੀਜੀ ਨੈਸ਼ਨਲ ਲੋਕ ਤਾਲਕ ਦਾ ਆਯੋਜਨ ਕੀਤਾ ਗਿਆ ਹੈਗਾ ਟੋਟਲ ਅਸੀਂ 11 ਬੈਂਚ ਲਗਾਏ ਨੇ 8 ਬੈਂਚਸ ਹੈਡਕ quarters ਤੇ ਹੈ 2 ਬੈਂਚਸ ਅਮਲੋ ਹੈ ਤੇ ਇੱਕ ਖਵਾਨੋ ਹੈਗਾ ਤੇ ਟੋਟਲ ਅਸੀਂ ਜੀਸ ਟੇਕਅਪ ਕਰ ਰਹੇ ਹਾਂ 8786 ਇੱਕ ਗਿਣਤੀ ਥੋੜੀ ਜਿਹੀ ਵਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਪਾਰਟੀਆਂ ਸ ਲੋਕਤਾਲ ਦੇ ਲੋਲ ਦੇ ਨਵਾਕ ਕੇ ਵੀ ਦਿਖਾ ਦੇ ਦਿੰਦੇ ਕਿ ਸਾਡਾ ਜੀ ਲੋਕਤਾਲ ਚ ਕੇਸ ਲਗਾਇਆ ਜਾਵੇ ਤੇ ਉਸ ਚ ਵੀ ਰਾਜਨਾਵਾ ਹੋ ਸਕਦਾ ਇਹਦੇ ਵਿੱਚੋਂ ਅਸੀਂ 635 ਪ੍ਰੀਲੀਟਿਗੇਟਿਵ ਕੇਸਿਸ ਹੈਗੇ ਆ ਤੇ 21 ਤੋਂ 51 ਜਿਹੜੇ ਕੋਰਟਸ ਪੈਂਡਿੰਗ ਕੇਸਿਸ ਹੈਗੇ ਆ ਉਹਨਾਂ ਉਹ ਆ ਚ ਲਗਾਏ ਹੈਗੇ ਆ ਇਹ ਫਿਗਰ ਪਿਛਲੇ ਸਾਲ ਦੀ ਫਿਗਰ ਨਾਲੋਂ ਥੋੜ੍ਹ ਪਿਛਲੇ ਲੋਗਤਾਣ ਦੀ ਫਿਗਰ ਨਾਲੋਂ ਘੱਟ ਆ ਕਿਉਂਕਿ ਅਸਲ ਪੰਜਾਬ ਦੇ ਜਿਹੜੇ ਹਾਲਾਤ ਆ ਹੈਗੇ ਉਹ ਸੱਚੇ ਵੀ ਹੈ ਨਹੀਂ ਚਲੋ ਫਤੇਗੜ ਸਾਹਿਬ ਵਾਹਿਗੁਰੂ ਜੀ ਦੀ ਕਰਤਾ ਹੈਗੇ ਕਿ ਬਾੜ ਨਹੀਂ ਆਈ ਬਟ ਇਫੈਕਟਸ ਜ਼ਰੂਰ ਆਇਆ ਹੈਗਾ ਉਹਦਾ ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈਗਾ ਕਿ ਕਿਸੇ ਦੇ ਇਸ਼ਤਿਹਾਰ ਦੇ ਘਰ ਬਾੜ ਆ ਗਈ ਤੇ ਬੰਦੇ ਉੱਥੇ ਸਹਾਇਤਾ ਵਾਸਤੇ ਗਏ ਦੇ ਇਸ ਕਾਰਨ ਐਤ ਕੀ ਥੋੜਾ ਜਿਹਾ ਜੋਸ਼ ਘਟ ਹੈਗਾ ਪਿਛਲੀ ਲੋਕ ਅਦਾਲਤ ਨਾਲੋਂ ਪਰ ਸਾਨੂੰ ਉਮੀਦ ਹੈ ਕਿ ਮਤ ਵਚ ਲੋਕਾਂ ਦੇ ਕਿਸਾਨ ਦੇ ਫੈਸਲੇ ਹੋਣਗੇ ਔਰ ਪ੍ਰੀ ਲਿਟੀਗੇਟਿਵ ਕੇਸਿਸ ਦੀ ਗਿਣਤੀ 635 ਹੁਣ ਤੁਸੀਂ ਕੋ ਪੁੱਛੋਗੇ ਕਿ ਇਹ ਪ੍ਰੀ ਲਿਟੀਗੇਟਿਡ ਕੇਸਿਸ ਕੀ ਆ ਇਹ ਉਹ ਕੇਸਿਸ ਆ ਜਿਨ੍ਹਾਂ ਨੇ ਜਿਹਦਾ ਸਮਝੌਤਾ ਨਾ ਹੋਵੇ ਤੇ ਕੋਰਟ ਦੇ ਵਿੱਚ ਆ ਕੇ ਕੋਡਾ ਭਾਰ ਉਹਦਾਨਾ ਹੈਗਾ ਕਿਸਾ ਦਾ 180 ਹੁਣ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਜਤ ਜਤਨ ਨਾਲ ਇਹ ਪ੍ਰੀ ਲਿਟੀਗੇਟਿਡ ਕੇਸਿਸ ਵੀ ਪਹਿਲਾਂ ਹੀ ਮੁਕਾਬਲ ਦੀ ਕੋਸ਼ਿਸ਼ ਕਰਦੇ ਆ ਕਿ ਸੋਧਗਰ ਕੋ ਕਿਸੇ ਨੇ ਬੈਂਕ ਦਾ ਲੋਨ ਦੇਣਾ ਉਹ ਬੈਂਕ ਦਾ ਲੋਨ ਹੀ ਦੇ ਰਿਹਾ ਅਸੀਂ ਬੈਂਕ ਦੀ ਦਰਖਾਸਤ ਲੈ ਕੇ ਉਹਨੂੰ ਨੋਟਿਸ ਜੂਰ ਕਰ ਦਿੰਦੇ ਆ ਤੇ ਕਈ ਵਾਰ ਉਹ ਲਾਜ ਨਿਵਾਨੀ ਹੋ ਜਾਂਦਾ ਹੈਗਾ ਕਿਉਂਕਿ ਬੈਂਕ ਜਨੇ ਹੈਗੇ ਉਹ 몰ਤਾ ਮਾਫੀ ਕਰ ਸਕਦੇ ਜਿੰਨਾ ਬੈਂਕ ਨੇ ਬਣੀ ਦਿੱਤੀ ਆਪਣੀ ਪਰ ਉਹ ਕਈ ਵਾਰ ਇੰਟਰਸਟ ਦੇ ਵਿੱਚੋਂ ਰਾਤ ਦੇ ਦੰਦੇ ਹੈਗੇ ਆ ਉਗੇ ਉਹਨ ਪੰਜਾਬ ਸਰਕਾਰ ਨੇ ਵੀ ਬਾੜ ਦੇ ਵਿੱਚ ਸਹਿਕਾਰੀ ਸਮਿਤੀਆਂ ਨੂੰ ਕਿਹਾ ਕਿ ਤੁਸੀਂ 6 ਮਿੰਟ ਦਾ ਇੰਟਰਸਟ ਛੱਡੋ ਤੁਸੀਂ ਜਿੱਦਾ ਪੇਪਰ ਚ ਪੜਿਆ ਹੋਇਆ ਹੈਗਾ ਸੋ ਇੱਦਾਂ ਦੇ ਕੇਸਿਸ ਵੀ ਹੈਗੇ ਆ ਕਿ ਡਿਵੋਰਸ ਦੇ ਕੇਸਿਸ ਜਿਹੜੇ ਹੈਗੇ ਉਹ ਅਸੀਂ ਨੈਸ਼ਨਲ ਲੋਕ ਅਦਾਲਤ ਚ ਨਹੀਂ ਰੱਖਦੇ ਅਸੀਂ ਸਿਰਫ ਉਹ ਯੂ ਕੇਸ ਛੱਡਦੇ ਆ ਜਿੱਥੇ ਪਤੀ ਪਤਨੀ ਇਕੱਠੇ ਹੋ ਕੇ ਦੁਆਰ ਤੋਂ ਰਹਿ ਸਕਣ ਕਿ ਕੀ ਕੀ ਕਾਇਦ ਹੋਣ ਦੇ ਮੁਕਤ ਜ਼ਰੂਰੀ ਲੋਕਦਾਲ ਦੀ ਕਈ ਫਾਇਦੇ ਹੈਗੇ ਪਹਿਲਾ ਤਾਂ ਫਾਇਦਾ ਇਹ ਹੀ ਹੈਗਾ ਕਿ ਤੁਹਾਡਾ ਬੱਚਾ ਸਮਾਂ ਬਚਦਾ ਤੁਹਾਡੀ ਹਰਾਸਮੈਂਟ ਬਚਦੀ ਆ ਤੁਹਾਨੂੰ ਟੈਨਸ਼ਨ ਵਰਤਦੀ ਆ ਜੇ ਕਿਸੇ ਵੀ ਬੰਦੇ ਦਾ ਕੈਰੀ ਐਜੂਕੇਸ਼ਨ ਚੱਲਦਾ ਉਹ ਯਾਨੀ ਕਿ ਉਹ ਜੋ ਤੱਕ ਇਹ ਚੱਲਦਾ ਟੈਨਸ਼ਨ ਆਂਦੀ ਹੈਗੀ ਹੈ ਸੈਗੀ ਨਾਲ ਸਮਾਂ ਬਚਦਾ ਕਿ ਸਤ ਵਟਾ ਫਾਇਦਾ ਹੈ ਕਿ ਇਹਦੇ ਚੋਰੀ ਨਾਂਵੇਂ ਨਾਲ ਫੈਸਲਾ ਹੁੰਦਾ ਇਸ ਕਾਕੇ ਕੋਈ ਪਾਰਟੀ ਜਿੱਤੇ ਵੀ ਕੋਈ ਪਾਰਟੀ ਹਾਰ ਵੀ ਹੈ ਨਹੀਂ ਤਾਂ ਘਰ ਖੁਸ਼ੀ ਸਿੱਖ ਚੜਦੇ ਆ ਫਿਰ ਕੈਸੇ ਦੀ ਬਚਤ ਹੋਦੀ ਏ ਕਿ ਤੁਸੀਂ ਚੜੀ ਜਾਂਦੇ ਹੋ ਤੁਹਾਡੀ ਦਿਹਾੜੀ ਮਰਦੀ ਐ ਮੈਨਾਰਸ ਵਿਸਟ ਹੋਦੇ ਆ ਫਿਰ ਵਕੀਲ ਮੂਵੀਸ ਦੇ ਦਿੰਦੀ ਐ ਏਕੇ ਹੋਰ ਫਾਇਦਾ ਹੈਗਾ ਕਿ ਜਿਹੜਾ ਤੁਸੀਂ ਕੋਰਟ ਫੀਸ ਲਾਇਆ ਹੁੰਦਾ ਜੇ ਤਾਂ ਲੋਕਦਲ ਜਿ ਫੈਸਲਾ ਹੋ ਜੇ ਉਹ ਹੋ ਵਾਪਸ ਬਣ ਜਾਂਦਾ ਹੈਗਾ ਮੋٹے ਤਾਂ ਫਾਇਦੇ ਇਹੋ ਹੈਗੇ ਆ ਕਤੀ ਕਈ ਵਾਰੀ ਅੰਦਰ ਕੀ ਗਵਾਂਡੇ ਦਾ ਝਗੜਾ ਹੈਗਾ ਆਪਸ ਚ ਲੜੀ ਜਾਂਦੇ ਜਦ ਲੋਕ ਦਲ ਚ ਕਿਸੇ ਸ਼ਸਰ ਹੋ ਜਾਂਦੇ ਗਵਾਨੀਆਂ ਨੂੰ ਗੋਂਗ ਵਾਰਵੀ ਸਤੋ ਜਲਦੀ ਤੁਹਾਨੂੰ ਸਹਾਇਤਾ ਕਰੂਗਾ ਜੇ ਤੁਹਾਡੇ ਤੇ ਕੋਈ ਮੁਸੀਬਤ ਆਣੀ ਹੈ ਬਾਜੀ